ਮਾਨਸਾ ਤੋਂ ਵੱਡੀ ਖਬਰ ਜੋ ਤੁਹਾਨੂੰ ਹਿਲਾ ਕੇ ਰੱਖ ਸਕਦੀ ਹੈ। ਮਾਨਸਾ ਦੇ ਬੱਸ ਸਟੈਂਡ ਤੋਂ 2 ਦਿਨ ਪਹਿਲਾਂ ਜਿਸ ਬੱਚੇ ਦੀ ਲਾਸ਼ ਬਰਾਮਦ ਹੋਈ ਸੀ, ਬਹੁਤ ਵੱਡਾ ਖੁਲਾਸਾ ਬੱਚੇ ਦੇ ਚਾਚੇ ਨੇ ਕੀਤਾ ਹੈ। ਮਾਨਸਾ ਪਹੁੰਚ ਕੇ ਬੱਚੇ ਦੇ ਚਾਚੇ ਨੇ ਸਾਫ਼ ਕਿਹਾ ਹੈ ਕਿ ਬੱਚੇ ਦਾ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬੱਚੇ ਦੀ ਮਾਂ ਦੇ ਉੱਤੇ ਚਾਚੇ ਨੇ ਗੰਭੀਰ ਇਲਜ਼ਾਮ ਲਾਏ ਨੇ ਔਰ ਚਾਚੇ ਦੇ ਬਿਆਨਾਂ ਤੇ ਉੱਤੇ ਪੁਲਿਸ ਨੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਮਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ ਤੇ ਮਾਂ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਮਾਂ ਦਾ ਨਾਮ ਜੈਸਮੀਨ ਦੱਸਿਆ ਜਾ ਰਿਹਾ ਹੈ ਤੇ ਬੱਚੇ ਦਾ ਨਾਮ ਅਗਮਜੋਤ। ਮਾਨਸਾ ਬੱਸ ਸਟੈਂਡ ਤੇ 2 ਦਿਨ ਪਹਿਲਾਂ ਕੋਈ ਇਸ ਬੱਚੇ ਨੂੰ ਛੱਡ ਗਿਆ ਸੀ। ਬਾਅਦ ਦੇ ਵਿੱਚ ਪਤਾ ਲੱਗਿਆ ਸੀ ਕਿ ਇਹ ਬੱਚਾ ਮ੍ਰਿਤਕ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਸੀ। ਪੁਲਿਸ ਸੀਸੀਟੀਵੀ ਖੰਗਾਲਣ ਦੀ ਕੋਸ਼ਿਸ਼ ਕਰ ਰਹੀ ਸੀ। ਫਿਲਹਾਲ ਪੁਲਿਸ ਦੇ ਹੱਥ ਕੋਈ ਸਬੂਤ ਨਹੀਂ ਲੱਗ ਸਕਿਆ ਸੀ। ਹੁਣ ਮਾਨਸਾ ਪਹੁੰਚ ਕੇ ਬੱਚੇ ਦੇ ਚਾਚੇ ਨੇ, ਯਾਨੀ ਕਿ ਅਗਮਜੋਤ ਦੇ ਚਾਚੇ ਨੇ ਇੱਕ ਬਹੁਤ ਵੱਡਾ ਖੁਲਾਸਾ ਕੀਤਾ ਹੈ। ਐਕਸਕਲੂਸਿਵ ਉਸਦੇ ਚਾਚੇ ਦਾ ਬਿਆਨ ਸਾਡੀ ਟੀਮ ਦੇ ਕੋਲ ਪਹੁੰਚਿਆ ਹੈ, ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਸਾਡੇ ਸਹਿਯੋਗੀ ਪਰਮਦੀਪ ਰਾਣਾ ਦੇ ਨਾਲ, ਮਾਨਸਾ ਤੋਂ ਸਾਡੇ ਨਾਲ ਜੁੜ ਚੁੱਕੇ ਨੇ। ਪਰਮਦੀਪ, ਅਗਮਜੋਤ ਦੇ ਚਾਚੇ ਦੇ ਨਾਲ ਤੁਹਾਡੀ ਗੱਲਬਾਤ ਹੋਈ ਹੈ, ਉਸਦੇ ਚਾਚੇ ਨੇ ਆਖਿਰ ਕੀ ਕੁਝ ਕਿਹਾ ਇਸ ਪੂਰੇ ਮਾਮਲੇ ਨੂੰ ਲੈ ਕੇ?
ਨੀਲਮ, ਇਸ ਕੇਸ ਦੇ ਵਿੱਚ ਨਾ ਇੱਕ ਨਵਾਂ ਮੋੜ ਜਿਹੜਾ ਅੱਜ ਸਵੇਰੇ ਸਵੇਰੇ ਆ ਜਾਂਦਾ ਹੈ, ਜਦੋਂ ਇਸਦੇ ਚਾਚਾ ਤੇ ਇਸਦੀ ਭੂਆ ਬੱਚੇ ਦੀ, ਜਿਸ ਦਾ ਨਾਮ ਅਗਮਜੋਤ, ਕਿਉਂਕਿ 24 ਘੰਟਿਆਂ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਸੀ ਤੇ ਸ਼ਨਾਖਤ ਨਹੀਂ ਹੋ ਪਾ ਰਹੀ ਸੀ ਬੱਚਾ ਕੌਣ ਹੈ, ਇਸ ਦਾ ਨਾਮ ਕੀ ਹੈ।
ਜੀ
ਤਾਂ ਬੱਚੇ ਦਾ ਨਾਮ ਅਗਮਜੋਤ ਹੈ, ਇਸ ਦੀ ਉਮਰ 7 ਸਾਲ ਇਸ ਦੀ ਮਾਂ ਨੇ ਦੱਸੀ ਹੈ, ਜਿਸ ਦਾ ਨਾਮ ਵੀਰਪਾਲ ਕੌਰ, ਜਿਹੜਾ ਇਸਦਾ ਘਰ ਦਾ ਨਾਮ ਸੀ ਉਹ ਜਸਮੀਨ ਜਿਹੜਾ ਰੱਖਿਆ ਗਿਆ ਸੀ। ਤਾਂ ਇਸਦੇ ਚਾਚੇ ਨੇ ਜਿਹੜੀ ਸਾਰੀ ਜਾਣਕਾਰੀ ਦਿੱਤੀ ਹੈ, ਉਸਨੇ ਇਹ ਗੱਲ ਵੀ ਦੱਸੀ ਕਿ ਮੈਂ ਜਿਹੜਾ ਤਲਵੰਡੀ ਸਾਬੋ ਦੁਕਾਨ ਲਗਾਉਣਾ, ਮੇਲੇ ਦੇ ਉੱਪਰ ਦੁਕਾਨ ਲਗਾਉਣਾ, ਤਾਂ ਜਦੋਂ ਮੈਂ ਸਮਾਨ ਲੈਣ ਦੇ ਲਈ ਗਿਆ ਤਾਂ ਦਿੱਲੀ ਮੈਂ ਇਹ ਵੀਡੀਓ ਦੇਖੀ ਸੀ। ਤਾਂ ਦਿੱਲੀ ਜਦੋਂ ਵੀਡੀਓ ਦੇਖੀ ਤਾਂ ਉਸਨੇ ਆਪਣੀ ਭਾਬੀ ਨੂੰ ਕਾਲ ਕੀਤਾ, ਵੀਰਪਾਲ ਕੌਰ ਨੂੰ, ਤਾਂ ਪੁੱਛਿਆ ਕਿ ਇਹ ਆਪਣਾ ਅਗਮਜੋਤ ਲੱਗਦਾ।
ਜੀ
ਤਾਂ ਇਸ ਸਵਾਲ ਦੇ ਉੱਪਰ ਵੀਰਪਾਲ ਕੌਰ ਨੇ ਜਵਾਬ ਦਿੱਤਾ ਕਿ ਅਗਮਜੋਤ ਤਾਂ ਆਪਣੇ ਨਾਨਕੀ ਪਿੰਡ ਹੈ। ਤਾਂ ਇਸ ਗੱਲ ਦੇ ਉੱਪਰ ਇੱਕ ਸਵਾਲ ਪੈਦਾ ਹੋਇਆ, ਤਾਂ ਉਸਦੇ ਚਾਚੇ ਨੇ ਪੁੱਛਗਿੱਛ ਘਰੇ ਵੀ ਸ਼ੁਰੂ ਕੀਤੀ ਤੇ ਜਦੋਂ ਘਰੇ ਪਤਾ ਲੱਗਿਆ ਤਾਂ ਵੀ ਵਾਕਈ ਨਹੀਂ ਇਹ ਬੱਚਾ ਜਿਹੜਾ ਮਾਨਸਾ ਬੱਸ ਸਟੈਂਡ ਦੇ ਵਿੱਚ ਪਾਇਆ ਗਿਆ ਸੀ ਉਸ ਦਾ ਨਾਮ ਅਗਮਜੋਤ ਹੈ ਤੇ ਉਹ ਅਗਮਜੋਤ ਹੀ ਸੀ। ਤਲਵੰਡੀ ਸਾਬੋ ਦੇ ਵਿੱਚ ਪਰਿਵਾਰ ਰਹਿੰਦਾ ਸੀ ਤੇ ਜਾਣਕਾਰੀ ਇਹ ਵੀ ਪ੍ਰਾਪਤ ਹੋਈ ਹੈ ਜੋ ਵੀਰਪਾਲ ਕੌਰ ਹੈ, ਇਸ ਨੇ ਹਰਦੀਪ ਸਿੰਘ ਦੇ ਨਾਲ ਲਵ ਮੈਰਿਜ ਕਰਵਾਈ ਸੀ ਤੇ ਇਹ ਬਠਿੰਡਾ ਦੇ ਕਿਸੇ ਪਿੰਡ ਦੀ ਰਹਿਣ ਵਾਲੀ ਹੈ ਤੇ ਉੱਥੇ ਇਸ ਨੇ ਘਰ ਦੇ ਵਿੱਚ ਨਹੀਂ ਦੱਸਿਆ ਸੀ ਵੀ ਇਸ ਦਾ ਵਿਆਹ ਹੋਇਆ ਹੋਇਆ।
ਜੀ
ਇਸ ਪੁਲਿਸ ਵੱਲੋਂ ਜਿਹੜੀ ਜਾਣਕਾਰੀ ਹੁਣ ਤੱਕ ਜਿਹੜੀ ਕਲੈਕਟ ਹੋਈ ਹੈ ਉਸ ਦੇ ਵਿੱਚ ਇਹ ਪਤਾ ਲੱਗਿਆ ਵੀ ਪੁਲਿਸ ਨੇ ਇਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ, ਕਿਉਂਕਿ ਪਰਿਵਾਰ ਹੀ ਇਸ ਨੂੰ ਜ਼ਬਰਦਸਤੀ ਕਹਿ ਸਕਦੇ ਹਾਂ ਵੀ ਇਹ ਕਹਿ ਕੇ ਲਿਆਇਆ ਸੀ ਵੀ ਬੱਚੇ ਦੀ ਸ਼ਨਾਖਤ ਕੀਤੀ ਜਾਣੀ ਹੈ, ਤੁਸੀਂ ਨਾਲ ਚੱਲੋ। ਤਾਂ ਉੱਥੇ ਹੀ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ।
ਜੀ
ਕਿਤੇ ਨਾ ਕਿਤੇ ਇਹ ਮਾਂ ਨੇ ਕਬੂਲਿਆ ਵੀ ਆ, ਪਰ ਹਾਲੇ ਤੱਕ ਕੋਈ ਅਫੀਸ਼ੀਅਲ ਜਿਹੜੀ ਜਾਣਕਾਰੀ ਪ੍ਰਸ਼ਾਸਨ ਵੱਲੋਂ ਨਹੀਂ ਦਿੱਤੀ ਗਈ, ਪਰ ਕਿਤੇ ਨਾ ਕਿਤੇ ਕਬੂਲਿਆ ਵੀ ਗਿਆ ਵੀ ਮਾਂ ਵੱਲੋਂ ਹੀ ਜਿਹੜਾ ਬੱਚੇ ਦਾ ਕਤਲ ਕੀਤਾ ਗਿਆ, ਕਿ ਪਰਿਵਾਰ ਨੇ ਵੀ ਇਲਜ਼ਾਮ ਲਗਾਏ ਨੇ। ਜੀ।
ਪਰਮਦੀਪ, ਆਖਿਰ ਕਾਰਨਾਂ ਦਾ ਪਤਾ ਲੱਗ ਸਕਿਆ ਹੈ ਕਿ ਕਿਸ ਕਾਰਨ ਕਰਕੇ ਵੀਰਪਾਲ ਕੌਰ ਯਾਨੀ ਕਿ ਜੈਸਮੀਨ ਨੇ ਆਪਣੇ 7 ਸਾਲਾ ਮਾਸੂਮ ਆਪਣੇ ਜਿਗਰ ਦੇ ਟੁਕੜੇ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ ਤੇ ਇਸ ਤਰੀਕੇ ਨਾਲ ਲਵਾਰਿਸ ਹਾਲਤ ਦੇ ਵਿੱਚ ਉਸ ਦੀ ਲਾਸ਼ ਨੂੰ ਮਾਨਸਾ ਬੱਸ ਸਟੈਂਡ ਤੇ ਛੱਡ ਦਿੱਤਾ ਗਿਆ?
ਬਿਲਕੁਲ ਨੀਲਮ, ਦੇਖੋ ਕਿੰਨੀ ਦਰਿੰਦਗੀ ਨਾਲ ਇਸ ਬੱਚੇ ਦਾ ਕਤਲ ਕੀਤਾ ਗਿਆ।
ਜੀ
ਛੋਟਾ ਜਿਹਾ ਬੱਚਾ ਹੈ ਤੇ ਉਸਦੇ ਕੇਸ ਰੱਖੇ ਹੋਏ ਸੀ ਤੇ ਸਾਫ਼-ਸਾਫ਼ ਤਸਵੀਰਾਂ ਦੇ ਵਿੱਚ ਵੀ ਨਜ਼ਰ ਆ ਰਿਹਾ ਸੀ ਕਿ ਉਸਦਾ ਜਿਹੜਾ ਪਟਕਾ ਗਾ ਉਹ ਬੰਨਿਆ ਨਹੀਂ ਗਿਆ, ਉਸਨੇ ਖੁਦ ਨਹੀਂ ਬੰਨਿਆ, ਉਸਨੂੰ ਜਿਹੜਾ ਬੰਨਿਆ ਗਿਆ ਤੇ ਮਾਰ ਕੇ ਲਿਆਂਦਾ ਗਿਆ ਬੱਸ ਦੇ ਵਿੱਚ ਤੇ ਮਾਨਸਾ ਬੱਸ ਸਟੈਂਡ ਦੇ ਵਿੱਚ ਛੱਡਿਆ ਗਿਆ। ਜੇ ਕਾਰਨਾਂ ਦੀ ਗੱਲ ਕਰਦੇ ਹਾਂ ਵੀ ਮਾਂ ਦੇ ਲਈ ਇਹੋ ਜਿਹੀ ਕਿਹੜਾ ਕਾਰਨ ਬਣ ਜਾਂਦਾ ਸੀ ਆਪਣੇ ਪੁੱਤ ਨੂੰ ਹੀ ਕਤਲ ਕਰਨਾ ਪੈ ਗਿਆ, ਤਾਂ ਉਹ ਕਾਰਨ ਜਿਹੜੇ ਨੇ ਜਿਹਦੇ ਇਸਦੇ ਚਾਚੇ ਨੇ ਗੱਲ ਦੱਸੀ ਹੈ ਵੀ ਉਸਨੇ ਵੀ ਇਹੀ ਬਿਆਨ ਕੀਤਾ ਵੀ ਕਾਰਨ ਸਾਨੂੰ ਵੀ ਨਹੀਂ ਪਤਾ, ਪਰ ਮੇਰੇ ਕੋਲੇ 2 ਦਿਨ ਪਹਿਲਾਂ ਅਗਮਜੋਤ ਘਰ ਆ ਕੇ ਗਿਆ ਸੀ ਤੇ ਨਹੀਂ ਪਤਾ ਸੀ ਵੀ ਇਦਾਂ ਦਾ ਕੁਝ ਜਿਹੜਾ ਕਾਰਨਾਮਾ ਉਸਦੀ ਮਾਂ ਨੇ ਕਰਨਾ। ਤੇ ਵੀਰਪਾਲ ਕੌਰ ਨੇ ਕਿਤੇ ਨਾ ਕਿਤੇ ਕਾਰਨ ਲੱਗਦਾ ਸਭ ਤੋਂ ਵੱਡਾ ਕਿ ਇਸਨੇ ਜਿਹੜਾ ਘਰ ਨਹੀਂ ਦੱਸਿਆ ਸੀ ਵੀ ਇਹ ਇਸਨੇ ਵਿਆਹ ਕੀਤਾ ਹੋਇਆ, ਇਸਨੇ ਘਰ ਦੇ ਵਿੱਚ ਵੀ ਇਹ ਦੱਸਿਆ ਸੀ ਵੀ ਇਹ ਬੱਚਾ ਇਸਨੇ ਕਿਸੇ ਤੋਂ ਗੋਦ ਲਿਆ, ਵੀ ਉਹ ਪਾਲ ਨਹੀਂ ਸਕਦੇ, ਇਸ ਕਰਕੇ ਇਹ ਬੱਚਾ ਗੋਦ ਲਿਆ। ਜੀ
ਪਰਮਦੀਪ, ਬੱਚੇ ਦੇ ਪਿਤਾ ਦੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ? ਕਿਉਂਕਿ ਚਾਚੇ ਦਾ ਬਿਆਨ ਤਾਂ ਸਾਡੀ ਟੀਮ ਦੇ ਕੋਲ ਪਹੁੰਚ ਚੁੱਕਿਆ ਹੈ ਕਿ ਉਸਦੇ ਪਿਤਾ ਦੇ ਨਾਲ ਕੋਈ ਗੱਲਬਾਤ ਹੋਈ ਹੈ। ਉਸਦੇ ਪਿਤਾ ਦਾ ਆਖਿਰ ਕੀ ਬਿਆਨ ਹੈ ਇਸ ਪੂਰੇ ਮਾਮਲੇ ਤੋਂ ਬਾਅਦ ਕਿ ਉਸਦੇ ਬੱਚੇ ਦਾ ਇਸ ਤਰੀਕੇ ਦੇ ਨਾਲ ਮਾਂ ਵੱਲੋਂ ਕਤਲ ਕਰ ਦਿੱਤਾ ਗਿਆ?
ਨੀਲਮ, ਦੇਖੋ ਇਸਦੇ ਚਾਚਾ ਤੇ ਇਸਦੀ ਭੂਆ ਜਿਹੜੀ ਮਾਨਸਾ ਬੱਸ ਸਟੈਂਡ ਦੇ ਵਿੱਚ ਆਉਂਦੇ ਆ, ਪਿਤਾ ਵੱਲੋਂ ਹਾਲੇ ਤੱਕ ਕੋਈ ਵੀ ਬਿਆਨ ਜਾਂ ਹਾਲੇ ਤੱਕ ਉਸਦਾ ਪਿਤਾ ਹਰਦੀਪ ਸਿੰਘ ਹੈ ਜੋ ਬੱਚੇ ਦਾ, ਉਹ ਵੀ ਮਾਨਸਾ ਨਹੀਂ ਪਹੁੰਚਿਆ, ਨਾ ਹੀ ਪੁਲਿਸ ਕੋਲੇ ਕੋਈ ਜਾਣਕਾਰੀ ਹੈ ਉਸ ਮੁਤਾਬਕ।
ਜੀ
ਤੇ ਪਰ ਚਾਚਾ ਤੇ ਭੂਆ ਨੇ ਜੋ ਵੀ ਗੱਲਾਂ ਦੱਸੀਆਂ ਨੇ ਉਸਦੇ ਬਿਹਾਫ ਤੇ ਪੁਲਿਸ ਨੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ, ਉਸਦੀ ਮਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਜੀ
ਪਰਮਦੀਪ, ਇਹ ਕੁਝ ਪਤਾ ਲੱਗ ਸਕਿਆ ਕਿ ਘਰ ਦੇ ਵਿੱਚ ਮਾਹੌਲ ਕਿਹਾ ਜਿਹਾ ਸੀ? ਹਾਲਾਂਕਿ ਇਸ ਦੀ ਮਾਂ ਵੱਲੋਂ ਅਤੇ ਪਿਤਾ ਵੱਲੋਂ ਲਵ ਮੈਰਿਜ ਕੀਤੀ ਗਈ ਸੀ, ਕੀ ਕੋਈ ਪਰਿਵਾਰਿਕ ਕਲੇਸ਼ ਚੱਲਦਾ ਸੀ ਜਿਸ ਦਾ ਇਹ ਅੰਜਾਮ ਹੋ ਸਕਦਾ ਹੈ ਕਿ ਉਸਨੇ ਆਪਣੇ ਬੱਚੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ?
ਬਿਲਕੁਲ ਨੀਲਮ, ਕਿਉਂਕਿ ਇਹ ਘਰ ਦੇ ਕਲੇਸ਼ ਦੀ ਗੱਲ ਕਰਦੇ ਹਾਂ ਤਾਂ ਇਹ ਘਰ ਦਾ ਕਲੇਸ਼ ਵੀ ਹੋ ਸਕਦਾ, ਕਿਉਂਕਿ ਇਸਦੇ ਚਾਚੇ ਨੇ ਇਹ ਵੀ ਬਿਆਨ ਦੇ ਵਿੱਚ ਦੱਸਿਆ ਕਿ 4 ਦਿਨ ਪਹਿਲਾਂ ਹੀ ਇਹ ਕਿਸੇ ਤਲਵੰਡੀ ਸਾਬੋ ਦੇ ਵਿੱਚ ਅੱਡ ਰਹਿਣ ਲੱਗੇ ਸੀ, ਸਾਡੇ ਨਾਲੋਂ ਵੱਖ ਹੋ ਗਏ ਸੀ। ਤਾਂ ਕੁਝ ਕਾਰਨ ਇਹ ਵੀ ਬਣ ਸਕਦਾ ਵੀ ਕਿਸੇ ਨਾ ਕਿਸੇ ਲੜਾਈ ਕਰਕੇ ਇਹ ਅੱਡ ਹੋਏ ਹੋਣੇ, ਤਾਂ ਉਹ ਜਿਹੜਾ ਗੁੱਸਾ ਸੀ ਉਹ ਗੁੱਸਾ ਉਸ ਮਾਂ ਨੇ ਇਸ ਪੁੱਤ ਦੇ ਉੱਪਰ ਜਿਹੜਾ ਦਿਖਾ ਦਿੱਤਾ। ਜੀ।
ਬਹੁਤ ਬਹੁਤ ਸ਼ੁਕਰੀਆ ਪਰਮਦੀਪ ਇਸ ਤਮਾਮ ਜਾਣਕਾਰੀ ਲਈ। ਇਸ ਪੂਰੇ ਮਾਮਲੇ ਤੇ ਲਗਾਤਾਰ ਅਪਡੇਟ ਅਸੀਂ ਤੁਹਾਡੇ ਤੋਂ ਲੈਂਦੇ ਰਹਾਂਗੇ। ਮਾਮਲੇ ਤੇ ਸਾਡੀ ਪੂਰੀ ਨਜ਼ਰ ਹੈ। ਸਾਡੀ ਟੀਮ ਦੇ ਕੋਲ ਇਸ ਬੱਚੇ ਜਿਸ ਦਾ ਨਾਮ ਅਗਮਜੋਤ ਹੈ, ਉਮਰ 7 ਸਾਲ ਹੈ, 2 ਦਿਨ ਪਹਿਲਾਂ ਮਾਨਸਾ ਦੇ ਬੱਸ ਸਟੈਂਡ ਤੇ ਲਾਵਾਰਿਸ ਹਾਲਤ ਦੇ ਵਿੱਚ ਮ੍ਰਿਤਕ ਲਾਸ਼ ਨੂੰ ਛੱਡ ਦਿੱਤਾ ਗਿਆ ਸੀ, ਸ਼ਨਾਖਤ ਨਹੀਂ ਹੋ ਪਾਈ ਸੀ। ਅਚਾਨਕ ਬੱਚੇ ਦਾ ਚਾਚਾ ਮਾਨਸਾ ਬੱਸ ਸਟੈਂਡ ਤੇ ਪਹੁੰਚ ਗਿਆ ਬੱਚੇ ਦੀ ਭੂਆ ਦੇ ਨਾਲ ਯਾਨੀ ਕਿ ਆਪਣੀ ਭੈਣ ਦੇ ਨਾਲ, ਔਰ ਵੱਡੇ ਖੁਲਾਸੇ ਕੀਤੇ ਨੇ। ਬੱਚੇ ਦੀ ਮਾਂ ਤੇ ਜਿਸ ਦਾ ਨਾਮ ਵੀਰਪਾਲ ਕੌਰ ਤੇ ਘਰ ਦਾ ਨਾਮ ਜੈਸਮੀਨ ਦੱਸਿਆ ਜਾ ਰਿਹਾ, ਉਸ ਦੇ ਉੱਤੇ ਹੀ ਦੋਸ਼ ਲਗਾਏ ਨੇ ਕਿ ਉਸ ਦੀ ਮਾਂ ਨੇ ਹੀ ਆਪਣੇ 7 ਸਾਲਾ ਮਾਸੂਮ ਬੱਚੇ ਅਗਮਜੋਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪਰਿਵਾਰ ਦੇ ਵਿੱਚ ਸ਼ਾਇਦ ਕਲੇਸ਼ ਸੀ। ਸਿਰਫ 4 ਦਿਨ ਪਹਿਲਾਂ ਹੀ ਤਲਵੰਡੀ ਸਾਬੋ ਵਿਖੇ ਇਸ ਬੱਚੇ ਦੇ ਮਾਤਾ ਪਿਤਾ ਵੱਖਰੇ ਰਹਿਣ ਲੱਗੇ ਸੀ ਆਪਣੇ ਪਰਿਵਾਰ ਤੋਂ, ਦੋਵਾਂ ਨੇ ਲਵ ਮੈਰਿਜ ਕਰਵਾਈ ਸੀ ਔਰ ਚਾਚੇ ਦੇ ਬਿਆਨਾਂ ਦੇ ਆਧਾਰ ਤੇ ਮਾਂ ਨੂੰ ਹਿਰਾਸਤ ਦੇ ਵਿੱਚ ਪੁਲਿਸ ਨੇ ਲੈ ਲਿਆ ਹੈ ਤੇ ਪੁੱਛਗਿੱਛ ਕੀਤੀ ਜਾ ਰਹੀ ਹੈ। ਜਾਣਕਾਰੀ ਹੋ ਸਕਦਾ ਹੈ ਕੁਝ ਹੀ ਦੇਰ ਦੇ ਵਿੱਚ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਸਾਂਝੀ ਕਰ ਦਿੱਤੀ ਜਾਵੇ। ਜਾਣਕਾਰੀ ਨਿਕਲ ਕੇ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਸਾਹਮਣੇ ਆ ਰਹੀ ਹੈ ਕਿ ਮਾਂ ਨੇ ਜੋ ਹੈ ਆਪਣਾ ਜੁਰਮ ਕਬੂਲ ਕਰ ਲਿਆ ਹੈ। ਸੋ ਵੱਡੀ ਅਪਡੇਟ, ਮਾਨਸਾ ਬੱਸ ਸਟੈਂਡ ਤੋਂ 2 ਦਿਨ ਪਹਿਲਾਂ ਜਿਸ ਮਾਸੂਮ ਸਿੱਖ ਬੱਚੇ ਦੀ ਲਾਸ਼ ਮਿਲੀ ਸੀ, ਪਛਾਣ ਹੋ ਗਈ ਹੈ। ਨਾਮ ਅਗਮਜੋਤ ਹੈ, ਉਮਰ ਮਹਿਜ਼ 7 ਸਾਲ, ਤਲਵੰਡੀ ਸਾਬੋ ਦਾ ਰਹਿਣ ਵਾਲਾ ਔਰ ਇਲਜ਼ਾਮ ਨੇ ਕਿ ਉਸ ਦੀ ਮਾਂ ਨੇ ਹੀ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਸ ਖਬਰ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਹੈ। ਜਦੋਂ ਬੱਚੇ ਦੀ ਲਾਸ਼ ਮਿਲੀ ਸੀ, ਉਸ ਤੋਂ ਬਾਅਦ ਵੀ ਜੋ ਖਬਰਾਂ ਆ ਰਹੀਆਂ ਸੀ ਉਹ ਝਕਝੋਰ ਦੇਣ ਵਾਲੀਆਂ ਸੀਗੀਆਂ, ਪਰ ਇਹ ਜੋ ਖੁਲਾਸਾ ਬੱਚੇ ਦੇ ਚਾਚੇ ਨੇ ਕੀਤਾ, ਉਸਨੇ ਵਾਕਈ ਸਭ ਨੂੰ ਹਿਲਾ ਕੇ ਰੱਖ ਦਿੱਤਾ ਹੈ। ਐਕਸਕਲੂਸਿਵ ਬਿਆਨ ਉਸਦੇ ਚਾਚੇ ਦਾ ਸਾਡੀ ਟੀਮ ਦੇ ਕੋਲ ਪਹੁੰਚਿਆ, ਜੋ ਅਸੀਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਤੁਸੀਂ ਵੀ ਸੁਣੋ ਬੱਚੇ ਦੇ ਚਾਚੇ ਨੇ ਇਸ ਪੂਰੇ ਮਾਮਲੇ ਨੂੰ ਲੈ ਕੇ ਆਖਿਰ ਕੀ ਕੁਝ ਖੁਲਾਸਾ ਕੀਤਾ ਹੈ।
ਬਾਈ, ਕੀ ਨਾਮ ਹੈ?
ਅਮਨਦੀਪ ਸਿੰਘ ਜੀ।
ਕੀ ਲੱਗਦਾ ਤੁਸੀਂ ਬੱਚੇ ਦੇ?
ਚਾਚਾ ਜੀ ਮੈਂ।
ਕੀ ਨਾਮ ਸੀ ਬੱਚੇ ਦਾ?
ਅਗਮਜੋਤ ਸਿੰਘ ਹੈ ਜੀ।
ਕਿੰਨੀ ਉਮਰ ਸੀ ਉਹਦੀ?
8 ਸਾਲ ਦੀ ਸੀ।
ਕੀ ਲੱਗਦਾ ਕੱਲ ਪਰਸੋਂ ਦਾ ਉਹ ਬੱਚਾ ਪਿਆ, ਤੁਹਾਨੂੰ ਕਿਵੇਂ ਪਤਾ ਲੱਗਿਆ, ਕਿਵੇਂ ਪਹੁੰਚੇ ਹੋ ਅੱਜ ਇੱਥੇ?
ਮੈਂ ਜੀ ਦਿੱਲੀ ਜਾ ਰਿਹਾ ਸੀ ਮਾਲ ਲੈਣ, ਮੇਰੀ ਦੁਕਾਨ ਦੀ ਦੁਕਾਨ ਆ, ਮੇਲਾ ਲਾਉਣਾ ਮੈਂ, ਤੇ ਉੱਥੇ ਦਿੱਲੀ ਮੈਂ ਉੱਥੇ ਦਿੱਲੀ ਜਾ ਕੇ ਮੈਂ ਰਾਹ 'ਚ ਮੈਨੂੰ ਪਤਾ ਲੱਗਿਆ ਵੀ ਬੱਚੇ ਆਪਣਾ ਲੱਗ ਰਿਹਾ।
ਅੱਛਾ।
ਮੈਂ ਘਰੇ ਫੋਨ ਕਰਿਆ ਵੀ ਕਹਿੰਦੇ ਵੀ ਮੈਂ ਕਿਹਾ ਵੀ ਜੈਸਮੀਨ, ਉਹਦਾ ਨਾਂ ਸਾਡੇ ਜੈਸਮੀਨ ਰੱਖਿਆ ਹੋਇਆ ਮੇਰੇ ਭਰਜਾਈ ਦਾ, ਤੇ ਉਹ ਮੈਂ ਕਿਹਾ ਜੈਸਮੀਨ ਜੋਤ ਕਿੱਥੇ ਹੈਗਾ?
ਹੂੰ ਹੂੰ ਹੂੰ
ਕਹਿੰਦੀ ਵੀ ਮੈਂ ਕਹਿੰਦੀ ਉਹ ਤਾਂ ਉੱਥੇ ਹੈਗਾ, ਕਹਿੰਦੀ ਮੇਰੇ ਨਾਨਕੇ ਆ, ਆਪਦੇ ਨਾਨਕੇ ਛੱਡਿਆ ਹੋਇਆ, ਕਹਿੰਦੀ ਮੈਂ ਪੇਕਿਆਂ ਕੋਲੇ ਆ।
ਹੂੰ
ਮੈਂ ਕਿਹਾ ਜੋਤ ਲੱਗਦਾ, ਤੂੰ ਮੰਨ ਜਾ ਗੱਲ ਨੂੰ। ਕਹਿੰਦੀ ਨਹੀਂ ਨਹੀਂ, ਮੈਂ ਤਾਂ ਉੱਥੇ ਪੇਕੇ ਛੱਡਿਆ ਹੋਇਆ ਕਹਿੰਦੀ। ਤੇ ਉਦੋਂ ਬਾਅਦ ਮੈਂ ਫੇਰ ਕਾਲ ਕੱਟਤੀ। ਮੈਂ ਛੋਟੀ ਭੈਣ ਨੂੰ ਲਾਇਆ ਜਿਹੜੀ ਹੁਣ ਇੱਥੇ ਆਈ ਹੋਈ ਹੈ, ਤੇ ਮੈਂ ਕਿਹਾ ਵੀ ਉਹਨੇ ਮੈਨੂੰ ਫੇਰ ਫੋਨ ਕਰਿਆ, ਬਾਈ ਕਹਿੰਦੀ ਆਪਣਾ ਜੋਤ ਹੈ। ਮੈਂ ਫੇਰ ਫੋਨ ਲਾਇਆ, ਮਨ ਨਹੀਂ ਟਿਕਿਆ ਵੀ ਮੈਂ ਫਿਰ ਕਿਹਾ ਵੀ ਸੱਚੀ ਗੱਲ ਦੱਸ ਦੇ ਤੂੰ ਵੀ ਆਪਣਾ ਜੋਤ ਹੈ ਤੂੰ। ਮੈਂ ਕਿਹਾ ਸੱਚੀ ਗੱਲ ਕਿਉਂ ਨਹੀਂ ਦੱਸਦੀ? ਕਹਿੰਦੀ ਤੂੰ ਤਾਂ ਮੇਰੇ ਤੇ ਸ਼ੱਕ ਕਰਦਾ, ਕਹਿੰਦੀ ਤੂੰ ਇਹ ਇੰਨੀ ਗੱਲ ਹੈ ਨਹੀਂ ਕਹਿੰਦੀ। ਤੇ ਕਹਿੰਦੀ ਵੀ ਉਦੋਂ ਬਾਅਦ ਕਹਿੰਦੀ ਵੀ ਹਾਂ, ਮੇਰੀ ਮੰਮੀ ਨੂੰ ਭੇਜਿਆ ਹੱਥ ਮੈਂ ਘਰੇ ਆਪਦੀ, ਮੇਰੀ ਮੰਮੀ ਅੱਡ, ਅਸੀਂ ਅੱਡ ਰਹਿੰਦੇ ਹਾਂ, ਖੇਤ ਰਹਿੰਦੇ ਹਾਂ, ਉਰਲੇ ਘਰੇ ਭੇਜਿਆ। ਮੈਂ ਕਿਹਾ ਮੰਮੀ ਪਤਾ ਲੈ ਕੇ ਜਾ ਕੇ ਜਵਾਕ ਦਾ ਵੀ ਆਪਣਾ ਜਵਾਕ ਹੈਗਾ। ਤੇ ਜਦੋਂ ਮੰਮੀ ਇਹਨਾਂ ਦੇ ਘਰੇ ਆਈ ਤੇ ਮੰਮੀ ਨੂੰ ਇਹਨੇ ਜਵਾਬ ਦਿੱਤਾ, ਕਹਿੰਦੀ ਵੀ ਮੇਰੇ ਨਾਲ ਗੱਲ ਹੋ ਗਈ, ਕਹਿੰਦੀ ਹੁਣ ਤਾਂ ਉਹ ਸੁੱਤਾ ਪਿਆ ਹੈਗਾ, ਵੀ ਮੇਰੇ ਨਾਲ ਗੱਲ ਹੋ ਗਈ, ਉਹ ਤਾਂ ਠੀਕ ਠਾਕ ਆ, ਕਹਿੰਦੀ ਊਈਂ ਤੂੰ ਇਹਦਾ ਮੁੰਡਾ ਕੋਈ ਹੋਰ ਹੈਗਾ।
ਅੱਛਾ, ਕੀ ਨਾਂ ਇਹਦੇ ਮਾਤਾ ਪਿਤਾ ਦਾ ਕੀ ਨਾਮ ਹੈ?
ਇਹ ਗੱਲ ਹੋਈ ਹੈ ਜੀ ਸਾਡੇ। ਇਹਦੇ ਪਿਓ ਦਾ ਨਾਂ ਹਰਦੀਪ ਸਿੰਘ ਹੈ ਜੀ, ਤੇ ਇਹਦੀ ਸਾਡੇ ਘਰੇ ਤਾਂ ਇਹਦਾ ਨਾਂ ਜੈਸਮੀਨ ਹੈ ਜੀ, ਊਂ ਉਹਦਾ ਨਾਂ ਪਤਾ ਨਹੀਂ ਵੀ ਸਾਨੂੰ ਕੀ ਹੈਗਾ, ਉਹ ਵੀਰਪਾਲ ਕਹਿੰਦੇ ਆ ਜੀ।
ਹੂੰ ਅੱਛਾ, ਕਿਹੜਾ ਪਿੰਡ ਹੈ?
ਸਾਡਾ ਪਿੰਡ ਤਲਵੰਡੀ ਸਾਬੋ ਹੈ ਜੀ, ਤੇ ਇਹਨਾਂ ਦਾ ਪਿੰਡ ਹਾਲੇ ਸਾਨੂੰ ਕੁਝ ਨਹੀਂ ਪਤਾ ਜੀ।
ਅੱਛਾ, ਅੱਛਾ, ਇਹ ਕਿੱਥੇ ਰਹਿੰਦੇ ਨੇ, ਕੋਈ ਨਹੀਂ ਪਤਾ?
ਨਾ ਜੀ, ਇਹਨਾਂ ਦੀ ਲਵ ਮੈਰਿਜ ਹੋਈ ਸੀਗੀ।
ਅੱਛਾ।
ਤੇ ਵੀ ਇਹਨੇ ਸਾਡਾ ਉਹਨੂੰ ਕੋਈ ਪਤਾ ਨਹੀਂ ਵੀ ਮਾਂ ਪਿਓ।
ਕੀ ਲੱਗਦਾ, ਕਾਰਨ ਕੀ ਲੱਗਦਾ ਤੁਹਾਨੂੰ ਬੱਚੇ ਨੂੰ ਮਾਰਨ ਦਾ?
ਸਾਨੂੰ ਕਾਰਨ ਜੀ ਇਹਨੂੰ ਇਸੇ ਨੂੰ ਪਤਾ ਜੀ, ਸਾਨੂੰ ਕੁਝ ਨਹੀਂ ਪਤਾ ਲੱਗ ਰਿਹਾ।
ਹੁਣ ਹੈ ਕਿੱਥੇ ਇਸ ਟਾਈਮ?
ਇਸ ਟਾਈਮ ਉਹ ਡੈੱਡ ਬੋਡੀ ਦਾ ਹਸਪਤਾਲ 'ਚ ਪਈ ਹੈ ਜੀ, ਤੇ ਉਹ ਇਹਨਾਂ ਦੀ ਕਸਟਡੀ 'ਚ ਆ ਗਈ। ਉਹ ਰਾਤ ਮੈਂ ਬੁਲਾਈ ਸੀਗੀ ਨਾਲ ਵੀ, ਮੈਂ ਕਿਹਾ ਤੂੰ ਆ ਇੱਥੇ ਆ ਕੇ ਗੱਲ ਕਰ ਮੇਰੇ ਨਾਲ।
ਅੱਛਾ, ਆ ਗਈ ਉਹ?
ਹਾਂ, ਉਹ ਹੁਣ ਇਹਨਾਂ ਇੱਥੇ ਲੈ ਕੇ ਆਂਦੀ ਅਸੀਂ ਜੀ।
ਓਕੇ।
ਹਾਂ, ਕਿਹੜਾ ਸਾਡੇ ਕੋਲੇ ਆ, ਉੱਥੇ ਬੁਲਾਈ ਆ ਉਹਨੂੰ, ਪੁੱਛ ਗਿੱਛ ਕਰੀ ਜਾਂਦੇ ਆ ਜੀ ਹਲੇ। ਬਾਕੀ ਗੱਲ ਉਹ ਮੈਂ ਹੀ ਪਾਲਿਆ ਹੱਥ ਮੇਰੇ ਹੱਥ ਦਾ ਪਲਿਆ ਜੀ ਉਹ।
ਤੁਸੀਂ ਬੱਚੇ ਨੂੰ ਮਿਲਦੇ ਰਹਿੰਦੇ ਸੀ?
ਕਿਉਂ ਸਾਥੋਂ ਹੋ ਗਈ ਜੀ ਆ 4 ਕੁ ਦਿਨ ਪਹਿਲਾਂ ਕੱਟ ਹੋਇਆ ਜੀ।
ਕਿੰਨੇ ਚਿਰ ਪਹਿਲਾਂ ਅੱਡ ਹੋਏ ਤੁਹਾਡੇ ਤੋਂ?
ਮੈਨੂੰ ਦੁਕਾਨ ਤੇ ਖੜ ਕੇ ਆਇਆ ਹੈਗਾ, ਕੜਾ ਪਾਇਆ ਸਰਬਲੋ ਦਾ ਇੱਕ ਹੱਥ 'ਚ, ਇੱਕ 'ਚ ਚਾਂਦੀ ਰੰਗਾ ਕੜਾ ਪਾਇਆ, ਖੰਡੇ ਛਪੇ ਹੋਏ ਆ ਉਹਦੇ ਉੱਤੇ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ?
ਮੰਗ ਤੋਂ ਇਨਸਾਫ ਚਾਹੀਦਾ ਸਾਨੂੰ, ਸਾਡਾ ਬੱਚਾ ਬੇਦਰਕ ਮੌਤ ਮਾਰਿਆ ਗਿਆ ਜੀ। ਸਾਨੂੰ ਇਹੀ ਚੀਜ਼ ਆ ਵੀ ਇਹ ਇਕੱਲੀ ਨਹੀਂ ਕਿ ਕਈ ਜਾਣੇ ਆ, ਵੀ ਮੈਨੂੰ ਸ਼ੱਕ ਪੈ ਰਿਹਾ ਵੀ ਇਹ ਇਕੱਲੀ ਦਾ ਕੰਮ ਤਾਂ ਨਹੀਂ ਹੋ ਸਕਦਾ, ਕਿਉਂਕਿ ਐਡੀ ਵੱਡੀ ਡੈੱਡ ਬੋਡੀ ਚੱਕ ਕੇ ਲਿਆਉਣੀ ਵੀ ਬਹੁਤ ਵੱਡੀ ਗੱਲ ਹੈ, ਇੱਥੇ ਇੰਨੀ ਭੀੜ ਦੇ ਵਿੱਚ ਰੱਖਣੀ। ਇਹ ਇਨਸਾਫ ਚਾਹੀਦਾ ਜੀ, ਇਸ ਦਾ ਦੋਨੇ ਹੱਥ ਬੇਨਤੀ ਹੈ। ਸਾਡਾ ਆਪਦਾ ਜਵਾਕ ਤਾਂ ਜੇਲ੍ਹ 'ਚ ਬੈਠਾ ਜੀ, ਸਾਨੂੰ ਹੁਣ ਐ ਨਹੀਂ ਪਤਾ ਲੱਗ ਰਿਹਾ ਵੀ ਕਿਹਨੇ ਕਰਤਾ ਇਹ ਕੰਮ।
ਬਾਈ, ਕੀ ਨਾਮ?